ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ ਅਨੁਸਾਰ ਕਿ ਕਰਮ ਫਿਲਾਸਫੀ ਨੂੰ ਜਾਂ ਕਰਮ ਸਿਧਾਂਤ ਨੂੰ ਸਵੀਕਾਰ ਕੀਤਾ ਗਿਆ ਹੈ ਕਿ ਜੋ ਆਪਾਂ ਕਰਮ ਕਰਨੇ ਆ, ਉਹ ਕਰਮ ਸਾਡੇ ਅੱਗੇ ਆਉਣੇ ਆਉਣੇ ਨੇ। ਇਨੀ ਇਉਂ ਕਹਿ ਲਈਏ, ਕਰਮ ਬਣਦਾ ਕਿਵੇਂ ਹੈ? ਪੁਰਾਣੇ ਜਿਹੜੇ ਸ਼ਾਸਤਰਕਾਰ ਨੇ, ਉਹ ਕਿੰਨੇ ਤਰ੍ਹਾਂ ਦੇ ਕਰਮ ਮੰਨਦੇ ਸਨ। ਮਹਾਰਾਜ ਜੀ ਦਾ ਬਚਨ ਹੈ ਕਿ ਅਸੀਂ ਜੋ ਕੁਝ ਆਪਣੇ ਮਨ ਵਿੱਚ ਖਿਆਲ ਪੈਦਾ ਕਰਨੇ ਆ, ਉਹ ਚੰਗਾ ਵੀ ਹੋ ਸਕਦਾ ਹੈ, ਉਹ ਮੰਦਾ ਵੀ ਹੋ ਸਕਦਾ ਹੈ, ਜਿਹਨੂੰ ਆਪਾਂ ਚਿੰਤਨ ਕਹਿ ਸਕਨੇ ਆ, ਖਿਆਲ ਕਹਿ ਸਕਨੇ ਆ। ਜੋ ਆਪਣੇ ਅੰਦਰ ਅਸੀਂ ਖਿਆਲ ਪੈਦਾ ਕਰਨੇ ਆ, ਭਾਵੇਂ ਉਹ ਥੋੜੇ ਸਮੇਂ ਲਈ ਆਏ, ਤੇ ਉਹ ਕੀ ਕਰਦਾ ਵੀ ਸਾਡੇ ਮਨ ਦੇ ਉੱਤੇ ਉਹ ਖਿਆਲ ਇੱਕ ਲੀਕ ਦਾ ਨਿਸ਼ਾਨ ਜ਼ਰੂਰ ਛੱਡ ਜਾਂਦਾ ਹੈ। ਫਿਰ ਅਰਜ਼ ਹੈ, ਭਾਵਾਂ ਕਿ ਮਨ ਦਿਸਦਾ ਨਹੀਂ, ਪਰ ਜੋ ਖਿਆਲ ਸਾਡੇ ਅੰਦਰ ਪੈਦਾ ਹੋਇਆ, ਉਹ ਖਿਆਲ ਆਪਣਾ ਨਿਸ਼ਾਨ, ਆਪਣਾ ਚਿੰਨ੍ਹ ਧੁਰ ਅੰਦਰ ਜ਼ਰੂਰ ਛੱਡ ਜਾਂਦਾ ਹੈ। ਪਰ ਜਦੋਂ ਉਸ ਖਿਆਲ ਨੂੰ ਆਪਾਂ ਦੁਹਰਾਨੇ ਆ, ਉਸੇ ਖਿਆਲ ਨੂੰ ਵਾਰ-ਵਾਰ ਆਪਾਂ ਚੇਤੇ ਕਰਨੇ ਆ, ਦੁਹਰਾ ਵਿੱਚ ਲਿਆਉਂਦੇ ਆ, ਇਉਂ ਕਹਿ ਲਈਏ ਉਸ ਖਿਆਲ ਦਾ ਵਾਰ-ਵਾਰ ਚਿੰਤਨ ਕਰਨੇ ਆ, ਤੇ ਸੰਗਤ ਜੀ ਉਹੀ ਖਿਆਲ ਸਾਡਾ ਇੱਕ ਦਿਨ ਸੁਭਾਅ ਬਣ ਜਾਂਦਾ ਹੈ। ਜਦੋਂ ਉਹ ਸੁਭਾਅ ਬਣਦਾ ਹੈ, ਫਿਰ ਬੰਦਾ ਸੁਭਾਅ ਦੇ ਮੁਤਾਬਕ ਉਹ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ। ਖਿਆਲ ਉਹ ਸੁਭਾਅ ਬਣਦਾ ਤੇ ਸੁਭਾਅ ਜਿਹੜਾ ਉਹ ਕਰਮ ਬਣ ਜਾਂਦਾ ਹੈ, ਤੇ ਉਹ ਕਰਮ ਚੰਗੇ ਵੀ ਨੇ ਤੇ ਉਹ ਕਰਮ ਮੰਦੇ ਵੀ ਨੇ। ਜਿਹੋ ਜਿਹਾ ਸੁਭਾਅ ਬਣਦਾ ਉਹੋ ਜਿਹਾ ਇਨਸਾਨ ਫਿਰ ਕਰਮ ਕਰਨ ਲੱਗ ਪੈਂਦਾ ਹੈ। ਸਤਿਗੁਰਾਂ ਨੇ ਅੰਮ੍ਰਿਤ ਬਾਣੀ ਵਿੱਚ ਇਹ ਬਖਸ਼ਿਸ਼ ਕੀਤੀ ਹੈ ਜੀ। ਅਸੀਂ ਰੋਜ਼ ਹਜ਼ੂਰ ਦੇ ਅੰਮ੍ਰਿਤ ਬਚਨ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਕਿ ਜੋ ਆਪਾਂ ਕਰਮ ਕਰ ਰਹੇ ਹਾਂ, ਇਹ ਕਹਿਣ ਮਾਤਰ ਨਹੀਂ। ਚਲੋ ਅੱਜ ਕਰਮ ਮੈਂ ਕੀਤਾ, ਦੋ ਦਿਨਾਂ ਬਾਅਦ ਭੁੱਲ ਗਿਆ, ਤੇ ਫਿਰ ਮੈਂ ਮਨ 'ਚ ਇਹ ਸੋਚਾਂ ਵੀ ਮੈਂ ਭੁੱਲ ਗਿਆ ਵਾਂ, ਤੇ ਜਿਹੜਾ ਮੇਰਾ ਕੀਤਾ ਹੋਇਆ ਕਰਮ ਹੈ ਸ਼ਾਇਦ ਉਹ ਕਰਤਾਰ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਜੀ ਨੂੰ ਵੀ ਭੁੱਲ ਗਿਆ। ਇਹ ਤਾਂ ਹੋ ਹੀ ਨਹੀਂ ਸਕਦਾ। ਮੈਂ ਆਪਣੇ ਕੀਤੇ ਹੋਏ ਕਰਮ ਨੂੰ ਭੁੱਲ ਸਕਣਾ ਵਾਂ, ਪਰ ਸੰਗਤ ਜੀ ਉਹ ਕਰਤਾ ਪੁਰਖ ਵਾਹਿਗੁਰੂ ਜੀ ਮੇਰੇ ਇੱਕ ਇੱਕ ਕਰਮ ਨੂੰ ਚੇਤੇ ਕਰ ਰਿਹਾ ਹੈ, ਉਹਦੇ ਉਹਦੀ ਚੇਤੇ ਵਿੱਚ ਹੈ, ਉਹਦੀ ਯਾਦ ਵਿੱਚ ਹੈ। ਤੇ ਫਿਰ ਮਹਾਰਾਜ ਕਹਿੰਦੇ ਨੇ ਜੋ ਤੂੰ ਕਰਮ ਕੀਤੇ ਨੇ, ਚਾਹੇ ਤੂੰ ਪੁੰਨ ਕੀਤਾ ਚਾਹੇ ਤੂੰ ਪਾਪ ਕੀਤਾ, ਜੋ ਤੂੰ ਕਰਮ ਕੀਤਾ ਉਹ ਪੁੰਨ ਪਾਪ ਤੇਰੇ ਅੰਦਰ ਲਿਖਿਆ ਗਿਆ। ਗੁਰਬਾਣੀ ਮੁਤਾਬਕ ਉਸ ਦੇ ਹੁਕਮ ਦੀ ਖੇਡ ਵਾਪਰਦੀ ਹੈ ਤੇ ਇਨਸਾਨ ਆਪਣੇ ਕਰਮਾਂ ਦੇ ਲੇਖ ਆਪਣੇ ਨਾਲ ਲੈ ਤੁਰਦਾ ਹੈ। ਆਪਾਂ ਜਪਜੀ ਸਾਹਿਬ ਜੀ ਪਾਠ ਕਰਨੇ ਆ, ਜਪਜੀ ਸਾਹਿਬ ਜੀ ਮਹਾਰਾਜ ਦੇ ਬਚਨ ਨੇ, ਪੁੰਨੀ ਪਾਪੀ ਆਖਣ ਨਾਹੀ। ਪੁੰਨ ਤੇ ਪਾਪ ਕੇਵਲ ਅਖਾਨ ਨਹੀਂ, ਇਹ ਕਹਿਣ ਮਾਤਰ ਨਹੀਂ। ਜੋ ਆਪਾਂ ਕਰਨੇ ਆ ਇਹ ਨਾਲ ਜਾਣਗੇ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ। ਜੋ ਆਪਾਂ ਕਰਮ ਕੀਤਾ, ਭਾਵੇਂ ਲੁਕਾ ਕੇ ਕੀਤਾ, ਭਾਵੇਂ ਜ਼ਾਹਰਾ ਰੂਪ ਚ ਕੀਤਾ, ਤੇ ਮਹਾਰਾਜ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਹੋ। ਜੋ ਤੂੰ ਕੀਤਾ ਹੈ ਉਹ ਆਪਣੇ ਨਾਲ ਲੈ ਕੇ ਜਾਏਗਾ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜੋ ਤੂੰ ਬੀਜਿਆ ਹੈ ਉਸ ਨੂੰ ਤੂੰ ਖਾਏਗਾ। ਜੋ ਤੂੰ ਕਰਮ ਕੀਤਾ ਹੈ, ਇਹ ਕਰਮ ਦਾ ਬੀਜ ਇੱਕ ਦਿਨ ਤੈਨੂੰ ਵੱਢਣਾ ਜ਼ਰੂਰ ਪਏਗਾ। ਜਿਵੇਂ ਅਸੀਂ ਬਾਣੀ 'ਚ ਹੋਰ ਵੀ ਬਚਨ ਸਤਿਗੁਰਾਂ ਦੇ ਬੇਅੰਤ ਆਉਂਦੇ ਨੇ। ਜਪਜੀ ਸਾਹਿਬ ਵਿੱਚ ਅਸੀਂ ਅਖੀਰ ਤੇ ਸ਼ਲੋਕ ਵਿੱਚ ਇਹ ਪੜ੍ਹਨੇ ਖਾਂ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਤਿਗੁਰਾਂ ਨੇ ਇੱਕ ਹੋਰ ਬੇਨਤੀ ਕਰਾਂ, ਇਹਦੇ ਲਈ ਸ਼ਬਦ ਅਮਲ ਵੀ ਵਰਤਿਆ ਹੈ ਕਿ ਜਿਉ ਜੇ ਆਪਾਂ ਕਰਮ ਲਈ ਸ਼ਬਦ ਅਮਲ ਵੀ ਵਰਤਿਆ ਹੈ। ਬਾਬਾ ਫਰੀਦ ਸਾਹਿਬ ਇਹਨਾਂ ਅਮਲਾਂ ਦਾ ਜ਼ਿਕਰ ਵਾਰ-ਵਾਰ ਕਰਦੇ ਆ, ਕਰਮਾਂ ਦਾ ਜ਼ਿਕਰ ਉਹ ਵੀ ਕਰਦੇ ਆ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਨੇ ਕਿ ਲੋੜੈ ਦਾਖ ਬਜੋਰੀਆਂ ਕਿੱਕਰ ਬੀਜੈ ਜੱਟ। ਇਹ ਵੀ ਕਰਮ ਨਾਲ ਸੰਬੰਧਿਤ ਹੈ ਕਿ ਮਨੁੱਖ ਚਾਹੁੰਦਾ ਤੇ ਇਹ ਹੈ ਕਿ ਮੈਨੂੰ ਬਜ਼ੂਰ ਦੀਆਂ ਦਾਖਾਂ ਮਿਲ ਜਾਣ, ਪਰ ਬੀਜ ਉਹ ਕਿੱਕਰਾਂ ਦਾ ਪਾ ਰਿਹਾ ਹੈ। ਕਿੱਕਰ ਦਾ ਬੀਜ ਕਦੀ ਦਾਖ, ਅੰਗੂਰ, ਅਨਾਰ ਨਹੀਂ ਬਣ ਸਕਦਾ। ਸੰਗਤ ਜੀ, ਜਿਹੜਾ ਬੀਜ ਬੀਜਿਆ ਉਸੇ ਬੀਜ ਨੇ ਰੁੱਖ ਬਣਨਾ, ਉਸੇ ਬੀਜ ਦਾ ਫਲ ਲੱਗਣਾ। ਜੇ ਕਿੱਕਰ ਬੀਜਿਆ ਹੈ ਤੇ ਕਦੀ ਦਾਖ ਨਹੀਂ ਬਣੇਗੀ। ਆਪਾਂ ਜੇ ਜ਼ਹਿਰ ਬੀਜਿਆ ਉਹ ਕਦੀ ਅੰਮ੍ਰਿਤ ਨਹੀਂ ਬਣ ਸਕੇਗਾ। ਜਿਹੋ ਜਿਹਾ ਬੀਜ ਜਿਹੋ ਜਿਹਾ ਕਰਮਾਂ ਦਾ ਬੀਜਿਆ, ਜੇ ਮੈਂ ਬੀਜ ਰਿਹਾ ਵਾਂ ਜ਼ਹਿਰ ਤੇ ਇਹ ਆਸ ਕਰਾਂ ਕਿ ਮੇਰੇ ਬੀਜੇ ਹੋਏ ਕਰਮ ਵਿੱਚੋਂ ਅੰਮ੍ਰਿਤ ਦਾ ਪੇਡਾ ਨਿਕਲ ਆਵੇ, ਇਹ ਕਦਾਚਿਤ ਨਹੀਂ ਹੋ ਸਕਦਾ। ਜੋ ਮੈਂ ਬੀਜਿਆ ਹੈ ਮੈਨੂੰ ਇੱਕ ਦਿਨ ਉਹੀ ਵੱਢਣਾ ਪੈਣਾ। ਸਤਿਗੁਰਾਂ ਨੇ ਬਾਣੀ ਵਿੱਚ ਇਹ ਬਚਨ ਵੀ ਕਿਹਾ ਕਿ ਜਦੋਂ ਇਨਸਾਨ ਇਹ ਕਹਿੰਦਾ ਜੀ ਦੇਖੋ ਜੀ ਮੈਂ ਮੇਰੇ ਨਾਲ ਆ ਵਾਪਰਿਆ ਕਿਉਂ, ਇਹ ਮੇਰੇ ਘਰ ਹੀ ਕਿਉਂ ਵਾਪਰਿਆ, ਤੇ ਮਹਾਰਾਜ ਅੱਗੇ ਬਚਨ ਕਰਦੇ ਆ ਕਿ ਬੀਜੈ ਬਿਖ ਮੰਗੈ ਅੰਮ੍ਰਿਤ। ਬੀਜ ਤਾਂ ਤੂੰ ਜ਼ਹਿਰ ਰਿਹਾ, ਮਾੜੇ ਕਰਮ ਬੀਜ ਰਿਹਾ, ਵਾਸ਼ਨਾਵਾਂ ਦੇ ਬੀਜ ਬੀਜ ਰਿਹਾ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਇਹ ਕਾਹਦਾ ਇਨਸਾਫ ਹੋਇਆ ਕਿ ਇਨਸਾਨ ਜ਼ਹਿਰ ਦੇ ਬੀਜ ਬੀਜ ਰਿਹਾ ਹੈ ਤੇ ਮੰਗਦਾ ਅੰਮ੍ਰਿਤ ਪਿਆ ਹੈ। ਇਸੇ ਨੂੰ ਬਾਬਾ ਫਰੀਦ ਸਾਹਿਬ ਜੀ ਦੀ ਸ਼ਬਦਾਵਲੀ ਵਿੱਚ ਪੜ੍ਹ ਲਈਏ ਕਿ ਲੋੜੈ ਦਾਖ ਬਜੋਰੀਆਂ, ਤੂੰ ਲੋੜਨਾ ਭਾਲਣਾ ਖਾਣ ਵਾਸਤੇ ਦਾਖਾਂ, ਬਜ਼ੂਰ ਦੀਆਂ। ਪਰ ਮਹਾਰਾਜ ਕਹਿੰਦੇ, ਕਿੱਕਰ ਬੀਜੈ ਜੱਟ ਖੰਡੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕੱਤਦਾ ਤੇ ਤੂੰ ਉੱਨ ਪਿਆ ਹੈ, ਤੇ ਉੱਨ ਕੱਤਣ ਤੋਂ ਬਾਅਦ ਤੂੰ ਇਹ ਆਸ ਕਰੇ ਕਿ ਮੈਨੂੰ ਪਾਣ ਵਾਸਤੇ ਰੇਸ਼ਮ ਮਿਲ ਜਾਏ। ਮਹਾਰਾਜ ਕਹਿੰਦੇ ਨੇ ਜੇ ਉੱਨ ਕੱਤੀ ਹੈ ਤੇ ਕੱਪੜਾ ਉਹੀ ਮਿਲਣਾ ਹੈ। ਜੇ ਰੇਸ਼ਮ ਦੇ ਕੀੜੇ ਪਾਲੇ ਨੇ ਤੇ ਰੇਸ਼ਮ ਮਿਲੇਗੀ, ਜੇ ਕਿੱਕਰ ਬੀਜੇ ਨੇ ਤੇ ਉਹਦੇ ਵਿੱਚ ਦਾਖਾਂ ਨਹੀਂ। ਮੈਂ ਫਿਰ ਬੇਨਤੀ ਕਰਾਂ ਜੀ, ਅੱਜ ਸਤਿਗੁਰਾਂ ਨੇ ਇਹ ਬਚਨ ਕੀਤਾ ਕਿ ਜੋ ਕੁਝ ਇਨਸਾਨ ਦਿਨ ਰਾਤ ਕਮਾਉਂਦਾ ਹੈ ਉਹ ਉਹਦੇ ਮੱਥੇ ਤੇ ਆਉਣਾ ਹੈ, ਉਹ ਉਹਦਾ ਸੁਭਾਅ ਬਣ ਜਾਂਦਾ ਹੈ। ਦਿਨ ਰਾਤ ਜੋ ਉਹ ਕਮਾ ਰਿਹਾ ਹੈ ਉਹੀ ਕਰਮ ਉਹਦੇ ਵਾਸਤੇ ਫਲ ਬਣ ਜਾਂਦਾ ਹੈ। ਇਸੇ ਨੂੰ ਸਤਿਗੁਰਾਂ ਨੇ ਬਚਨ ਕੀਤਾ ਕਿ ਦੱਦੈ ਦੋਸ਼ ਨਾ ਦਿਉ ਕਿਸੈ ਦੋਸ਼ ਕਰਮਾ ਆਪਣਿਆ। ਮੈਂ ਕਿਸੇ ਦੂਜੇ ਨੂੰ ਦੋਸ਼ ਕਿਉਂ ਦੇ ਕਿਉਂ ਦੇਵਾਂ, ਕਿਉਂਕਿ ਮੇਰੇ ਆਪਣੇ ਕਰਮਾਂ ਦਾ ਹੀ ਦੋਸ਼ ਹੈ। ਦੱਦੈ ਦੋਸ਼ ਨਾ ਦਿਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਹੋਰ ਦੂਜੇ ਨੂੰ ਮੈਂ ਕਿਉਂ ਦੇਸ਼ ਦੋਸ਼ ਦੇਵਾਂ, ਕਿਉਂਕਿ ਜਿਹੜਾ ਦਿਨ ਰਾਤ ਮੈਂ ਕਮਾ ਰਿਹਾ ਹਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਕਰ ਰਿਹਾ ਕਿ ਹੇ ਪ੍ਰਾਣੀ, ਜੋ ਤੂੰ ਦਿਨ ਰਾਤ ਕਮਾਨਾ ਹੈ ਉਹ ਤੇਰਾ ਬਣਿਆ ਹੋਇਆ ਸੁਭਾਅ, ਉਹ ਕਰਮ ਤੇਰੇ ਅੱਗੇ ਆਉਂਦੇ ਪਏ ਆ। ਜੇ ਚੰਗੇ ਕਰਮ ਬੀਜੇ ਨੇ ਤੇ ਚੰਗੇ ਆਉਣਗੇ। ਭਾਵਾਂ ਕਿ ਕਈ ਵਾਰੀ ਸਾਨੂੰ ਇਸ ਗੱਲ ਨੂੰ ਸਮਝਣ ਲਈ ਪੁਰਾਣੇ ਸ਼ਾਸਤਰਕਾਰ ਕਰਮ ਤਿੰਨ ਤਰੀਕਿਆਂ ਦੇ ਮੰਨਦੇ ਸਨ ਜੀ। ਤਿੰਨ ਕਰਮ ਕਹਿੰਦੇ ਹੁੰਦੇ ਸਨ। ਇੱਕ ਸ਼ਬਦ ਇੱਕ ਸੀ ਜੀ ਸੰਚਿਤ ਕਰਮ, ਦੂਸਰਾ ਸੀ ਜੀ ਕਿਰਿਆਮਾਨ ਕਰਮ, ਤੇ ਤੀਸਰਾ ਹੁੰਦਾ ਸੀ ਜੀ ਪਰਾਲਬਧ ਕਰਮ। ਇਹਦੀ ਇਹਦੀ ਵਿਆਖਿਆ ਕੀਤੀ ਜਾਂਦੀ ਅਕਸਰ। ਅਸੀਂ ਜੋ ਹੁਣ ਕਰ ਰਹੇ ਹਾਂ, ਥੋੜਾ ਜਿਹਾ ਬੇਨਤੀ ਨੂੰ ਸਮਝਣ ਵਾਸਤੇ ਜੀ ਕਿ ਜੋ ਕੁਝ ਆਪਾਂ ਕਰ ਰਹੇ ਹਾਂ, ਜੋ ਕੁਝ ਅਸੀਂ ਵਰਤਮਾਨ ਵਿੱਚ ਕਰਨੇ ਆ, ਇਹਦੇ ਬਾਰੇ ਕਿਹਾ ਜਾਂਦਾ ਜੀ ਇਹ ਕਿਰਿਆਮਾਨ ਕਰਮ ਨੇ। ਮੈਂ ਹੁਣ ਜੋ ਕਰ ਰਿਹਾ ਇਹ ਕਿਰਿਆਮਾਨ ਨੇ। ਹੁਣ ਇਸੇ ਕਿਰਿਆਮਾਨ ਕਰਮ ਨੇ ਜੋ ਵਰਤਮਾਨ ਵਿੱਚ ਮੈਂ ਕਰ ਰਿਹਾ, ਚੰਗਾ ਕਰ ਰਿਹਾ, ਮੰਦਾ ਕਰ ਰਿਹਾ, ਬੋਲ ਰਿਹਾ ਵਾਂ, ਕਥਾ ਕਰ ਰਿਹਾ ਵਾਂ, ਕੋਈ ਇਨਸਾਨ ਵੀ ਜੋ ਵਰਤਮਾਨ ਵਿੱਚ ਕਰਮ ਕਰ ਰਿਹਾ ਉਹੀ ਕਰਮ ਥੋੜੀ ਦੇਰ ਬਾਅਦ ਉਹਦਾ ਸੰਚਿਤ ਕਰਮ ਹੋ ਜਾਂਦਾ ਹੈ, ਕਿਉਂਕਿ ਉਹ ਕਰਮ ਇਕੱਠਾ ਹੋ ਗਿਆ ਕਿ ਜੋ ਵਰਤਮਾਨ ਵਿੱਚ ਕੀਤਾ ਉਹ ਉਹਦਾ ਸੰਚਿਤ ਕਰਮ ਹੋ ਗਿਆ। ਤੇ ਜਿਹੜਾ ਸੰਚਿਤ ਕਰਮ ਇਨਸਾਨ ਦਾ ਹੈ ਸੰਗਤ ਜੀ, ਉਹ ਹੀ ਇੱਕ ਦਿਨ ਪਰਾਲਬਧ ਬਣ ਕੇ ਸਾਹਮਣੇ ਆ ਜਾਂਦਾ ਹੈ। ਇਹਨੂੰ ਸੌਖਾ ਸਮਝਣ ਵਾਸਤੇ ਇੱਕ ਹੋਰ ਉਦਾਹਰਨ ਹੈ ਜੀ। ਮੈਂ ਫਿਰ ਬੇਨਤੀ ਕਰਾਂ, ਸੰਚਿਤ ਕਰਮ, ਕਿਰਿਆਮਾਨ ਕਰਮ ਤੇ ਪਰਾਲਬਧ ਕਰਮ, ਇਹਨੂੰ ਇਉਂ ਸੌਖਾ ਸਮਝ ਲਈਏ ਕਿ ਇੱਕ ਇਨਸਾਨ ਮੰਨ ਲਓ ਨੌਕਰੀ ਕਰਦਾ ਹੈ, ਜੌਬ ਕਰ ਰਿਹਾ ਹੈ, ਕਿਤੇ ਚਾਕਰੀ ਕਰ ਰਿਹਾ ਹੈ।
ਜਦੋਂ ਉਹ ਨੌਕਰੀ ਕਰ ਰਿਹਾ ਹੈ ਜਾਂ ਸਾਰਾ ਦਿਨ ਉਹ ਦਿਹਾੜੀ ਲਾਉਂਦਾ ਹੈ, ਜਿਹੜੀ ਦਿਹਾੜੀ ਹੈ ਉਹ ਉਹਦਾ ਕਿਰਿਆਮਾਨ ਕਰਮ ਹੈ, ਉਹ ਵਰਤਮਾਨ ਵਿੱਚ ਕਰ ਰਿਹਾ। ਹੁਣ ਉਸ ਦਿਹਾੜੀ ਦੇ ਬਦਲੇ, ਉਸ ਮਿਹਨਤ ਦੇ ਬਦਲੇ ਉਹਨੂੰ ਸ਼ਾਮ ਨੂੰ ਜਾਂ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ ਜਿਹੜੀ ਤਨਖਾਹ ਮਿਲਦੀ ਹੈ, ਜਿਹੜਾ ਵੇਤਨ ਮਿਲਦਾ ਹੈ, ਹੁਣ ਉਹਨੇ ਮਹੀਨਾ ਭਰ ਕੰਮ ਕੀਤਾ, ਕਿਰਿਆਮਾਨ ਕਰਮ ਸੀ, ਜੋ ਉਸ ਕਰਮ ਦੇ ਬਦਲੇ ਉਹਨੂੰ ਪੈਸੇ ਮਿਲੇ, ਤਨਖਾਹ ਮਿਲੀ, ਉਹਨੇ ਆਪਣੇ ਖਾਤੇ ਵਿੱਚ ਜਮ੍ਹਾਂ ਕਰਾ ਦਿੱਤੀ। ਤੇ ਸੰਗਤ ਜੀ, ਉਹੀ ਜਿਹੜਾ ਪੈਸਾ ਉਹਨੇ ਜਮ੍ਹਾਂ ਕਰਾਇਆ ਉਹ ਉਹਦੇ ਵਾਸਤੇ ਸੰਚਿਤ ਕਰਮ ਬਣ ਗਿਆ, ਪਿਆ ਹੋਇਆ, ਕਿਉਂਕਿ ਉਹਨੇ ਕਿਰਿਆਮਾਨ ਕੀਤਾ ਤਾਂ ਸੰਚਿਤ ਹੋਇਆ। ਜੇ ਉਹਨੇ ਵਰਤਮਾਨ ਵਿੱਚ ਕੁਝ ਕਮਾਇਆ ਤੇ ਉਹਨੂੰ ਜਮ੍ਹਾਂ ਕਰਾ ਦਿੱਤਾ, ਉਹ ਸੰਚਿਤ ਹੋ ਗਿਆ। ਹੁਣ ਉਹੀ ਸੰਚਿਤ ਕਰਮ ਜਿਹੜਾ, ਉਹ ਸੰਚਿਆ ਹੋਇਆ ਪੈਸਾ, ਕਿਉਂਕਿ ਉਦਾਹਰਨ ਆਪਾਂ ਪੈਸੇ ਦੀ ਲੈ ਲਈ, ਉਹ ਸੰਚਿਤ ਕਰਮ ਜਿਹੜਾ ਹੈ, ਮੰਨ ਲਓ ਆਉਣ ਵਾਲੇ ਸਮੇਂ 'ਚ ਕਿਤੇ ਉਹਨੂੰ ਲੋੜ ਪੈ ਜਾਂਦੀ ਹੈ, ਕਿਤੇ ਉਹਨੂੰ ਸਮਾਂ ਬਣਦਾ ਵੀ ਮੈਨੂੰ ਖਰਚਾ ਚਾਹੀਦਾ ਹੈ, ਪਰ ਜੋ ਕੁਝ ਉਹਨੇ ਸੰਚਿਆ ਹੋਇਆ ਹੈ ਉਹ ਸੰਚੇ ਹੋਏ ਵਿੱਚੋਂ ਜਦੋਂ ਵਰਤਦਾ ਹੈ, ਉਹਦੇ ਲਈ ਆਪਾਂ ਸ਼ਬਦ ਪਰਾਲਬਧ ਵਰਤਨੇ ਆ। ਕਿਰਿਆਮਾਨ ਸੰਚਿਤ ਕਰਮ ਬਣਦਾ ਹੈ ਤੇ ਸੰਚਿਤ ਕਰਮ ਜਿਹੜਾ ਹੈ ਉਹੀ ਪਰਾਲਬਧ ਬਣ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਪ੍ਰਮਾਤਮਾ ਨੇ, ਜੋ ਸਾਨੂੰ ਇਤਿਹਾਸ ਵਿੱਚੋਂ ਵੀ ਸੇਧ ਮਿਲਦੀ ਹੈ ਕਿ ਇਨਸਾਨ ਮਾੜੇ ਕਰਮ ਕਰਦਾ ਹੈ ਤੇ ਉਹਦੇ ਕੀਤੇ ਹੋਏ ਪਹਿਲੇ ਪੁੰਨ ਵੀ ਸੜਨੇ ਸ਼ੁਰੂ ਹੋ ਜਾਂਦੇ ਨੇ। ਕਈ ਵਾਰੀ ਇਨਸਾਨ ਚੰਗੇ ਕਰਮ ਕਰਦਾ ਹੈ, ਅੱਜ ਮਹਾਰਾਜ ਅੱਗੇ ਬਚਨ ਕਰਨਗੇ, ਬੰਦਗੀ ਕਰਦਾ, ਸਿਮਰਨ ਕਰਦਾ, ਭਲਾਈ ਕਰਦਾ, ਮਨ ਦੀ ਨਿਰਮਲਤਾ ਹੀ ਰੱਖਦਾ, ਉਹਦੇ ਕੀਤੇ ਹੋਏ ਪਾਪ ਕਰਮ ਵੀ ਖਤਮ ਹੋ ਜਾਂਦੇ। ਫਿਰ ਦੁਹਰਾਵਾਂਗੇ ਇਹਨੂੰ ਸੌਖਾ ਸਮਝਣ ਲਈ। ਸਾਡੇ ਇਤਿਹਾਸ ਵਿੱਚ ਇੱਕ ਸਾਖੀ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ। ਬੇਨਤੀ ਕਰਨ ਲੱਗਾ ਕਿ ਵਰਤਮਾਨ ਕਰਮ ਕਿਰਿਆ ਕਿਰਿਆਮਾਨ ਕਰਮ ਚੰਗੇ ਹੋਣੇ ਸ਼ੁਰੂ ਹੋ ਜਾਣ, ਜਿਹੜੇ ਕਿਤੇ ਪਹਿਲੇ ਸੰਚਿਤ ਮਾੜੇ ਕਰਮ ਨੇ, ਕਿਰਿਆਮਾਨ ਵਰਤਮਾਨ ਚੰਗੇ ਕਰਮ ਮਾੜੇ ਕਰਮਾਂ ਨੂੰ ਵੀ ਖਤਮ ਕਰ ਦਿੰਦੇ ਨੇ। ਜੇ ਬੰਦੇ ਦੇ ਕਿਤੇ ਕਰਮ ਚੰਗੇ ਹੋਣ ਤੇ ਵਰਤਮਾਨ ਵਿੱਚ ਇੰਨਾ ਕੁ ਮਾੜਾ ਹੋ ਜਾਏ ਗੁਰਮੁਖੋ, ਕਈ ਵਾਰੀ ਉਹਦੇ ਕੀਤੇ ਹੋਏ ਪਾਪ ਵੀ ਨਸ਼ਟ, ਪੁੰਨ ਵੀ ਨਸ਼ਟ ਹੋ ਜਾਂਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ ਇੱਕ ਸਾਖੀ ਹੈ ਜੋ ਬਹੁਤ ਪ੍ਰਚਲਿਤ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਰਤਾਰਪੁਰ ਆਪਣਾ ਵਸੇਬਾ ਰੱਖ ਰਹੇ ਨੇ ਤੇ ਸਿੱਖ ਜਿਹੜੇ ਨੇ ਉਹ ਧਰਮਸ਼ਾਲਾ ਵਿੱਚ ਆਉਂਦੇ ਨੇ, ਆ ਕੇ ਸਤਿਗੁਰਾਂ ਤੋਂ ਬਚਨ ਸੁਣਦੇ ਨੇ। ਤੇ ਇਹ ਵੀ ਹੈ ਸੰਗਤ ਜੀ, ਮਹਾਰਾਜ ਜੀ ਨੇ ਅਠਾਰਾਂ ਸਾਲ ਕਰਤਾਰਪੁਰ ਆਪਣੇ ਹੱਥੀਂ ਖੇਤੀ ਕੀਤੀ, ਆਪ ਹਲ ਵਾਹਿਆ ਹੈ ਜੀ ਅਠਾਰਾਂ ਸਾਲ ਮਹਾਰਾਜ ਜੀ ਨੇ ਉੱਥੇ ਟਿਕਾਣਾ ਰੱਖਿਆ।
ਤੇ ਉਹ ਭਾਈ ਸਾਹਿਬ ਦੇ ਮੁਤਾਬਕ ਭਾਈ ਗੁਰਦਾਸ ਸਾਹਿਬ ਜੀ ਕਰਤਾਰਪੁਰ ਦੀਆਂ ਕਈ ਘਟਨਾਵਾਂ ਨੂੰ ਆਪਣੀਆਂ ਆਪਣੀ ਵਾਰ ਵਿੱਚ ਵਾਰਾਂ ਵਿੱਚ ਦਰਜ ਕਰਦੇ ਨੇ। ਉਹ ਤਾਂ ਇੱਥੋਂ ਤੱਕ ਕਹਿੰਦੇ ਨੇ, ਮਹਾਰਾਜ ਜਦੋਂ ਕਿਰਤ ਕਰ ਰਹੇ ਆ, ਖੇਤਾਂ ਵਿੱਚ ਕੰਮ ਕਰ ਰਹੇ ਨੇ, ਖੇਤਾਂ ਵਿੱਚ ਕੰਮ ਕਰਦੇ ਹੋਏ ਜਿਹੜੇ ਗੁਰਸਿੱਖ ਨਾਲ ਨੇ, ਸਤਿਗੁਰੂ ਆਪਣੇ ਮੁਖਾਰ ਬਿੰਦ ਤੋਂ ਅੰਮ੍ਰਿਤ ਬਚਨ ਉਚਾਰਨ ਕਰਦੇ ਨੇ, ਸਿੱਖ ਉਹਨਾਂ ਨਾਲ ਕਿਰਤਕਾਰ ਕਰਦੇ ਨੇ ਤੇ ਸੁਣਨ ਵਾਲਿਆਂ ਦੇ ਅੰਦਰ ਪੂਰਨ ਟਿਕਾਅ ਹੋ ਜਾਂਦਾ ਹੈ ਤੇ ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ ਅੰਦਰ ਅਨਹਦ ਨਾਦ ਚੱਲਣ ਲੱਗ ਪੈਂਦਾ ਹੈ, ਕਿ ਅੰਦਰ ਨਾਮ ਦੀ ਰੋਹ ਚੱਲ ਪੈਂਦੀ ਹੈ। ਭਾਈ ਸਾਹਿਬ ਜੀ ਦਾ ਬਚਨ ਹੈ ਕਿ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਭਾਈ ਸਾਹਿਬ ਕਹਿੰਦੇ ਮਹਾਰਾਜ ਮੰਜੇ ਤੇ ਬੈਠਦੇ ਸਨ, ਗ੍ਰਹਿਸਤੀਆਂ ਵਾਲੇ ਕੱਪੜੇ ਪਾਉਂਦੇ ਸਨ, ਜਿਵੇਂ ਆਮ ਕਿਰਤਕਾਰ ਵਾਲੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਰਸਾਨ ਕੱਪੜੇ ਪਾਉਂਦੇ ਨੇ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ, ਬਾਣੀ ਮੁਖੋਂ ਉਚਾਰੀਐ। ਸੱਚੇ ਪਾਤਸ਼ਾਹ ਆਪਣੇ ਮੁਖ ਤੋਂ ਬਾਣੀ ਉਚਾਰਦੇ ਨੇ। ਬਾਣੀ ਮੁਖੋਂ ਉਚਾਰੀਐ, ਹੋਏ ਰੁਸ਼ਨਾਈ ਮਿਟੇ ਅੰਧਿਆਰਾ। ਉਸ ਬਾਣੀ ਦੇ ਪ੍ਰਕਾਸ਼ ਨਾਲ ਮਨੁੱਖਾਂ ਦੇ ਅੰਦਰ ਦੀ ਅਗਿਆਨਤਾ ਦਾ ਹਨੇਰਾ ਖਤਮ ਹੁੰਦਾ ਹੈ ਤੇ ਰੂਹਾਨੀ ਪ੍ਰਕਾਸ਼ ਹੁੰਦਾ ਹੈ। ਮਹਾਰਾਜ ਕਹਿੰਦੇ ਹੋਏ ਰੁਸ਼ਨਾਈ ਮਿਟੇ ਅੰਧਿਆਰਾ, ਗਿਆਨ ਗੋਸ਼ਟ ਚਰਚਾ ਸਦਾ। ਖੇਤਾਂ ਵਿੱਚ ਕੰਮ ਕਰਦੇ ਆ ਸੰਗਤ ਜੀ, ਕੋਈ ਅੱਜ ਦੀ ਤਰ੍ਹਾਂ ਵੀ ਵੱਖਰੇ ਹਾਲ ਬੁੱਕ ਕਰਕੇ, ਚਲੋ ਅੱਜ ਤਾਂ ਸਿਸਟਮ ਹੈ ਨਹੀਂ, ਇੱਥੇ ਵਿਚਾਰ ਗੋਸ਼ਟੀ ਹੋਣੀ। ਬਾਬਾ ਜੀ ਖੇਤਾਂ ਦੇ ਵਿੱਚ ਹੀ ਕੰਮ ਕਰ ਰਹੇ ਆ, ਨਾਲੇ ਰੂਹਾਨੀਅਤ ਵਿਚਾਰ ਚਰਚਾ ਹੁੰਦੀ ਪਈ ਹੈ। ਭਾਈ ਸਾਹਿਬ ਕਹਿੰਦੇ ਨੇ ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੈ ਤੁਨਕਾਰਾ। ਕਰਤਾਰਪੁਰ ਦੇ ਖੇਤਾਂ ਵਿੱਚ ਸੱਚੇ ਪਾਤਸ਼ਾਹ ਜਦੋਂ ਸ਼ਬਦ ਦੀ, ਬਾਣੀ ਦੀ, ਪਰਮਾਤਮਾ ਦੀ, ਅੰਮ੍ਰਿਤ ਬਚਨਾਂ ਦੀ ਝੜੀ ਲਾਉਂਦੇ ਨੇ, ਹੱਥ ਸਿੱਖਾਂ ਦੇ ਕਾਰ ਵੱਲ ਹੁੰਦੇ ਨੇ ਤੇ ਚਿੱਤ ਉਹਨਾਂ ਦਾ ਕਰਤਾਰ ਵੱਲ ਹੁੰਦਾ ਹੈ। ਉਹ ਕਾਰ ਤੇ ਕਰਤਾਰ ਨਾਲ ਜੁੜੇ ਹੋਏ ਜਿਹੜੇ ਗੁਰਸਿੱਖ ਨੇ, ਉਹਨਾਂ ਦੇ ਅੰਦਰ ਵਾਹਿਗੁਰੂ ਜੀ ਦੇ ਨਾਮ ਦਾ ਪ੍ਰਵਾਹ ਚੱਲਦਾ ਹੈ। ਉੱਥੋਂ ਦੀ ਘਟਨਾ ਹੈ ਕਿ ਮਹਾਰਾਜ ਜੀ ਦੇ ਚਰਨਾਂ 'ਚ ਸਿੱਖ ਹੁੰਦੇ ਨੇ। ਇਹ ਦੋ ਜਣੇ ਬੜੇ ਗੂੜ੍ਹੇ ਮਿੱਤਰ ਨੇ। ਇੱਕ ਬੰਦੇ ਦਾ ਸੁਭਾਅ ਹੈ, ਉਹ ਰੋਜ਼ ਵੇਸ਼ਵਾ ਦੇ ਦਰ ਤੇ ਜਾਂ ਕਹਿ ਲਓ ਕਿ ਉਹ ਮਾੜੇ ਕਰਮ ਵਾਲੇ ਪਾਸੇ ਜਾਂਦਾ, ਵਿਭਚਾਰੀ ਸੁਭਾਅ ਦਾ ਬੰਦਾ ਹੈ। ਦੂਸਰਾ ਜਿਹੜਾ ਉਹ ਬੜਾ ਨੇਕ ਪੁਰਸ਼ ਹੈ, ਉਹ ਆਪਣੇ ਘਰੋਂ ਆਉਂਦਾ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਧਰਮਸ਼ਾਲਾ ਪਹੁੰਚ ਉਹ ਕੀਰਤਨ ਕਾ ਪਾਠ ਜੋ ਉੱਥੇ ਸਤਿਗੁਰੂ ਰਹਿਮਤਾਂ ਕਰਦੇ ਨੇ ਉਹਨੂੰ ਆਤਮਿਕ ਤੌਰ ਤੇ ਭੁੰਚਦਾ ਹੈ, ਪਰ ਉਹ ਰੋਜ਼ ਪ੍ਰੇਰਦਾ ਦੂਜੇ ਨੂੰ। ਮੈਂ ਬੇਨਤੀ ਜਿਹੜੀ ਕਰਨ ਲੱਗਾ, ਫਿਰ ਮੈਂ ਗੱਲ ਰਿਪੀਟ ਕਰ ਦਿਆਂ ਵੀ ਆਪਾਂ ਸਾਖੀ ਕਿਉਂ ਲਈ ਹੈ। ਮੈਂ ਅਰਜ਼ ਕੀਤੀ, ਕਈ ਵਾਰੀ ਬੰਦੇ ਦੇ ਭਾਗ ਜਾਗ ਪੈਣ, ਚੰਗੇ ਕਰਮ ਇੰਨੇ ਵਰਤਮਾਨ ਵਿੱਚ ਕਰਦਾ, ਉਹਦੇ ਮਾੜੇ ਕਰਮ ਸੜ ਜਾਂਦੇ ਨੇ, ਉਹਦੇ ਪੁੰਨ ਇੰਨੇ ਵੱਧ ਜਾਂਦੇ ਨੇ, ਪਾਪਾਂ ਦਾ ਖਾਤਮਾ ਹੋ ਜਾਂਦਾ ਹੈ। ਕਈ ਵਾਰੀ ਬੰਦੇ ਨੇ ਪੂਰਬਲੇ ਪੁੰਨ ਕੀਤੇ ਹੋਣ, ਯਾਦ ਰੱਖਿਓ ਵਰਤਮਾਨ ਵਿੱਚ ਪਾਪ ਇੰਨੇ ਕਰਦਾ, ਸੱਚ ਹੈ ਕਿ ਬੰਦਾ ਆਪਣੇ ਪੁੰਨਾਂ ਦਾ ਵੀ ਭੋਗ ਪਾ ਲੈਂਦਾ ਹੈ।
ਹੁਣ ਉਹ ਸਿੱਖ ਪ੍ਰੇਰਦਾ ਹੈ ਵੀ ਤੂੰ ਆ ਮੇਰੇ ਨਾਲ, ਤੂੰ ਸਤਿਗੁਰਾਂ ਦੀ ਸੰਗਤ ਵਿੱਚ ਧਰਮਸ਼ਾਲਾ ਵੀ ਚੱਲ। ਉਹ ਅੱਗੋਂ ਉੱਤਰ ਦਿੰਦਾ, ਤੂੰ ਕਿਹੜੇ ਪਾਸੇ ਚੱਲ ਪਿਆ ਹੈ? ਇੱਥੇ ਮਨੁੱਖ ਪ੍ਰਮਾਤਮਾ ਨੇ ਜਿਹੜੇ ਪੈਦਾ ਕੀਤੇ ਨੇ, ਸਾਰਿਆਂ ਦਾ ਸੁਭਾਅ ਇੱਕੋ ਜਿਹਾ ਥੋੜਾ ਜੀ। ਇੱਥੇ ਕਿਸੇ ਬੰਦੇ ਦੀ ਮੰਜ਼ਿਲ ਪਰਮਾਤਮਾ ਪਰਮੇਸ਼ਵਰ ਗੁਰਬਾਣੀ ਨਾਮ ਹੈ, ਕਿਸੇ ਦੀ ਮੰਜ਼ਿਲ ਵਾਸ਼ਨਾ ਤੇ ਸੰਸਾਰਕ ਪਦਾਰਥ ਨੇ। ਹਰ ਇੱਕ ਦੀ ਆਪੋ ਆਪਣੀ ਬਿਰਤੀ ਹੈ, ਸੁਭਾਅ ਵੀ ਵੱਖਰੇ ਨੇ, ਇੱਥੇ ਬੋਲੀਆਂ ਵੀ ਵੱਖਰੀਆਂ ਨੇ। ਕਿਤੇ ਦੀ ਜ਼ਬਾਨ ਬੋਲਦਾ ਤੇ ਧੁਰ ਅੰਦਰ ਨੂੰ ਸਕੂਨ ਦਿੰਦੀ ਏ। ਕੋਈ ਬੰਦਾ ਬੋਲਦਾ ਪਿਆਰਿਓ ਟਿਕਿਆ ਹੋਇਆਂ ਦੇ ਅੰਦਰ ਵੀ ਫੂਕ ਕੇ ਰੱਖ ਜਾਂਦਾ ਹੈ। ਮਹਾਰਾਜ ਜੀ ਐਵੇਂ ਬਚਨ ਨਹੀਂ ਕਿਹਾ ਕਿ ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਕੋਈ ਮਿਠਾਸ ਭਰੇ ਬੋਲ ਅੰਮ੍ਰਿਤ ਬੋਲ ਬੋਲਦੇ ਆ, ਕਈ ਅਸਲ 'ਚ ਕੂੜ ਝੂਠ ਤੇ ਗੁਸੈਲੇ ਹਮੇਸ਼ਾ ਕ੍ਰੋਧਿਤ ਰਹਿੰਦੇ ਨੇ। ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤ ਅਦੋਦ ਭਇਆ ਉੱਠ ਚੱਲੇ, ਜਿਉਂ ਜਿਉਂ ਔਧ ਵਿਖਾਣੀਆਂ। ਉਹ ਸਿੱਖ ਉਹਨੂੰ ਕਹਿੰਦਾ ਮੇਰੇ ਨਾਲ ਚੱਲ ਤੂੰ। ਉਹ ਕਹਿੰਦਾ ਨਹੀਂ, ਖਾਣਾ ਪੀਣਾ ਮੌਜ। ਪਰ ਇੱਕ ਦਿਨ ਉਹ ਮਿੱਥ ਲੈਂਦੇ ਨੇ ਕਿ ਤੂੰ ਧਰਮਸ਼ਾਲਾ 'ਚ ਚੱਲਾ ਹੈ, ਮੈਂ ਤੈਨੂੰ ਦੇਖਾਂਗਾ ਕੀ ਪ੍ਰਾਪਤ ਹੁੰਦਾ ਹੈ। ਮੈਂ ਮਾੜੇ ਰਸਤੇ ਤੇ ਚੱਲਾਂ, ਤੂੰ ਚੰਗੇ ਕਰਮ ਕਰਨ ਲੱਗਾ, ਮੈਂ ਮਾੜਾ ਕਰਮ ਕਰਨ ਲੱਗਾ ਤੇਰੇ ਨਜ਼ਰਾਂ 'ਚ, ਮੈਂ ਦੇਖਾਂਗਾ ਮਾੜੇ ਕਰਮ 'ਚ ਮੈਨੂੰ ਕੀ ਮਿਲਦਾ ਹੈ। ਮੈਂ ਗੱਲ ਛੋਟੀ ਕਰਾਂ, ਕਿਹਾ ਜਾਂਦਾ ਵੀ ਦੋਨੋਂ ਵਾਪਸ ਆਏ। ਜਿਹੜਾ ਸੰਗਤ ਕਰਕੇ ਆਇਆ, ਰਸਤੇ ਵਿੱਚ ਉਹਦੇ ਪੈਰਾਂ ਵਿੱਚ ਸੂਲ ਚੁੱਭ ਗਈ। ਉਹਦੇ ਸੂਲ ਦੇ ਨਾਲ ਪੈਰਾਂ ਦੀਆਂ ਤਲੀਆਂ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਤੇ ਦੂਸਰਾ ਬੰਦਾ ਜਿਹੜਾ ਮਾੜੇ ਕਰਮ ਆਇਆ, ਉਹਨੂੰ ਵੀ ਠੁੱਡਾ ਲੱਗਾ। ਉਹਨੇ ਜੋ ਠੁੱਡਾ ਲੱਗਾ ਦੇਖਿਆ, ਜੋ ਸਾਖੀਕਾਰ ਕਹਿੰਦੇ ਨੇ ਕਿ ਉੱਥੇ ਬਰਤਨ ਭਾਂਡਾ ਦੇਗ ਸੀ ਜੀ, ਉਹਨੇ ਹੱਥ ਮਾਰਿਆ, ਉੱਤੇ ਸੋਨੇ ਦੀਆਂ ਮੋਹਰਾਂ ਸਨ ਤੇ ਥੱਲੇ ਕੋਲਾ ਕੋਲੇ ਸਨ। ਸਾਖੀ ਸਿਰਫ ਸਮਝਾਉਣ ਵਾਸਤੇ ਇੱਕ ਤਰੀਕਾ ਹੈ ਜੀ। ਹੁਣ ਦੋਨੋਂ ਇਕੱਠੇ ਹੋ ਗਏ। ਉਹ ਪੁੱਛਦਾ ਤੈਨੂੰ ਕੀ ਮਿਲਿਆ? ਸਤ ਸੰਗਤ ਕਰਨ ਵਾਲਾ ਕਹਿੰਦਾ ਮੇਰੇ ਤੇ ਪੈਰਾਂ 'ਚ ਸੂਲ ਚੁੱਭ ਗਈ, ਤੇ ਉਹ ਇੰਨੀ ਡੂੰਘੀ ਚੁੱਭੀ ਕਿ ਖੂਨ ਨਿਕਲਿਆ, ਸੋਜਸ਼ ਹੋ ਰਹੀ ਏ ਤੇ ਚੀਸ ਉੱਠਦੀ ਏ ਪੀੜ ਦੀ। ਉਹਨੂੰ ਪੁੱਛਦਾ ਤੈਨੂੰ ਕੀ ਲੱਭਾ? ਉਹਨੇ ਕਿਹਾ ਦੇਖ ਮੈਨੂੰ ਸੋਨੇ ਦੀਆਂ ਮੋਹਰਾਂ ਲੱਭੀਆਂ। ਹੁਣ ਤੂੰ ਦੱਸ ਮੈਂ ਠੀਕ ਹਾਂ ਕਿ ਤੂੰ? ਪਰ ਸਿੱਖ ਬੜੀ ਆਸਥਾ ਵਾਲਾ ਸੀ ਜੀ। ਉਹਨੇ ਕਿਹਾ ਮੈਨੂੰ ਪੂਰਾ ਯਕੀਨ ਹੈ ਠੀਕ ਮੈਂ ਹੀ ਹੋਵਾਂਗਾ, ਭਾਵੇਂ ਸੂਲ ਚੁੱਭੀ ਹੈ, ਪਰ ਇਸ ਗੱਲ ਦਾ ਨਿਰਣਾ ਮੇਰੇ ਸਤਿਗੁਰੂ ਜੀ ਕਰਨਗੇ। ਉਹ ਜਦੋਂ ਮਹਾਰਾਜ ਜੀ ਕੋਲ ਆਉਂਦੇ ਆ ਤੇ ਦੋਨੋਂ ਆਪਣਾ ਆਪਣਾ ਪੱਖ ਰੱਖਦੇ ਆ, ਤੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਫਿਰ ਕਹਿੰਦੇ ਆ ਕਿ ਭਾਈ ਜਿਹਨੂੰ ਸੂਲ ਚੁੱਭੀ ਤੂੰ ਚੰਗਾ ਰਹਿ ਗਿਆ, ਜਿਹਨੂੰ ਮੋਹਰਾਂ ਲੱਭੀਆਂ ਇਹ ਗਵਾ ਚੁੱਕਾ ਹੈ।
ਮਹਾਰਾਜ ਜੀ ਕਿਉਂ? ਉਹ ਵੀ ਬੰਦਾ ਥੋੜ੍ਹਾ ਜਿਹਾ ਚੁਕੰਨਾ ਹੋ ਗਿਆ ਜੀ, ਮੈਨੂੰ ਮੋਹਰਾਂ ਲੱਭੀਆਂ ਕਿਵੇਂ ਗਵਾ ਗਿਆ? ਉੱਥੇ ਫਿਰ ਸਤਿਗੁਰੂ ਕਹਿੰਦੇ ਨੇ, ਭਾਈ ਸਿੱਖਾ, ਤੂੰ ਰੋਜ਼ ਧਰਮਸ਼ਾਲਾ ਵਿੱਚ ਆਉਂਦਾ, ਤੂੰ ਕੀਰਤਨ ਪਾਠ ਨਾਮ ਬਾਣੀ ਸੇਵਾ ਸਿਮਰਨ ਹਿਰਦੇ ਦੀ ਨਿਰਮਲਤਾ ਨਾਲ ਚੱਲਣਾ। ਜੇ ਤੂੰ ਮਾੜੇ ਰਸਤੇ ਤੇ ਚੱਲਦਾ, ਮਾੜੇ ਕਰਮ ਕਰਦਾ, ਉਹਨਾਂ ਕਰਮਾਂ ਦੀ ਬਦੌਲਤ, ਉਹਨਾਂ ਕਰਮਾਂ ਦੇ ਪਿੱਛੇ ਲੱਗ ਕੇ ਤੇਰੇ ਤੋਂ ਕਤਲ ਹੋਣਾ ਤੇ ਤੈਨੂੰ ਸੂਲੀ ਚਾੜ੍ਹਿਆ ਜਾਣਾ ਸੀ। ਯਾਦ ਰੱਖੀਂ, ਤੇਰੇ ਚੰਗੇ ਕਰਮਾਂ ਨੇ ਉਹ ਸੰਚਿਤ ਕਰਮ ਬਦਲ ਦਿੱਤੇ, ਪਾਪ ਕਰਮ ਸਾੜ ਦਿੱਤੇ। ਜਿਹੜੀ ਸੂਲੀ ਬਣਨੀ ਸੀ ਪਿਆਰਿਆ, ਉਹ ਸਿਰਫ ਸੂਲ ਬਣ ਗਈ। ਉਹਨੂੰ ਕਹਿਣ ਲੱਗੇ, ਜੇ ਤੂੰ ਚੰਗੇ ਰਸਤੇ ਤੇ ਚੱਲਦਾ, ਜਿੱਥੇ ਤੈਨੂੰ ਠੁੱਡਾ ਵੱਜਾ, ਥੋੜ੍ਹੀਆਂ ਮੋਹਰਾਂ ਮਿਲੀਆਂ ਨੇ, ਥੱਲੇ ਕੋਲੇ ਨੇ, ਕਿਉਂਕਿ ਤੇਰੇ ਪਾਪ ਕਰਮਾਂ ਨੇ ਸੋਨੇ ਨੂੰ ਵੀ ਕੋਲਾ ਬਣਾ ਦਿੱਤਾ। ਹੁਣ ਮੈਂ ਸਾਖੀ ਦਾ ਸਿਰਫ ਤੱਤ ਭਾਵ ਇੰਨਾ ਕੁ ਲਿਆ ਹੈ ਕਿ ਬੰਦਾ ਚੰਗੇ ਕਰਮਾਂ ਕਰਨ ਲੱਗ ਪਵੇ, ਮਾੜੇ ਭੈੜੇ ਦਿਨ ਵੀ ਕੱਟੇ ਜਾਂਦੇ ਆ, ਮਾੜੇ ਦਿਨਾਂ ਤੋਂ ਬਚ ਜਾਂਦਾ ਹੈ। ਤੇ ਜੇ ਬੰਦਾ ਕਰਮ ਹੀ ਮਾੜੇ ਕਰੀ ਜਾਏ ਤੇ ਜੋ ਕੋਈ ਜ਼ਿੰਦਗੀ ਵਿੱਚ ਪ੍ਰਾਪਤ ਹੋਣਾ ਹੁੰਦਾ ਹੈ ਨਾ ਪਿਆਰੇ, ਉਹ ਵੀ ਹੱਥਾਂ ਵਿੱਚੋਂ ਨਿਕਲ ਜਾਂਦਾ ਹੈ। ਇਹਨੂੰ ਸਤਿਗੁਰਾਂ ਨੇ ਅੱਜ ਬਖਸ਼ਿਸ਼ ਕੀਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੋ ਤੂੰ ਦਿਨ ਰਾਤ ਕਮਾ ਰਿਹਾ ਹੈ। ਉਹ ਸਿਆਣੇ ਲੋਕ ਕਹਿੰਦੇ ਆ ਕਿ ਵਾਹਿਗੁਰੂ ਜੀ ਕਿਰਪਾ ਕਰੇ ਕਿ ਭੈ ਭਾਵਨੀ ਨਾਲ ਕਰਮ ਚੰਗੇ ਕਰਾਏ। ਉਹ ਬਚਨ ਕਰਦੇ ਨੇ, ਇੱਕ ਵਿਦਵਾਨ ਨੇ ਲਿਖਿਆ ਕਿ ਦਿਨੇ ਕਰਮ ਐਸੇ ਨਾ ਕਰੀਂ ਕਿ ਰਾਤ ਤੂੰ ਸੌਣ ਲੱਗੇ ਤੇਰਾ ਬਿਸਤਰਾ ਸੂਲਾਂ ਦੀ ਤਰ੍ਹਾਂ ਤੈਨੂੰ ਚੁੱਭੇ। ਫਿਰ ਸੁਣਿਓ, ਦਿਨੇ ਇਹੋ ਜਿਹਾ ਕਰਮ ਨਾ ਕਰੀਂ ਕਿ ਤੇਰੇ ਕੀਤੇ ਹੋਏ ਕਰਮਾਂ ਕਰਕੇ ਤੇਰਾ ਬਿਸਤਰਾ ਸੂਲਾਂ ਦੀ ਸੇਜ ਬਣ ਜਾਏ। ਰਾਤ ਇਹੋ ਜਿਹਾ ਪਾਪ ਕਰਮ ਨਾ ਕਰੀਂ ਕਿ ਸਵੇਰੇ ਲੋਕਾਂ ਵਿੱਚ ਮੂੰਹ ਦਿਖਾਣ ਜੋਗਾ ਨਾ ਰਹੇ। ਆਪਣੇ ਆਪ ਨੂੰ ਸੁਚੇਤ ਰੱਖ।